ਜਦੋਂ ਲੋਨ ਲੈਣ ਵਾਸਤੇ ਉਹ ਗਰੀਬੰਦਾ ਅ ਅਪਲਾਈ ਕਰਦਾ ਹੈ ਨਾ ਲੋਨ ਲੈਣ ਵਾਸਤੇ ਐਪ ਦੇ ਵਿੱਚੋਂ ਤਾਂ ਐਪ ਕੁਝ ਪਰਮਿਸ਼ਨਸ ਮੰਗਦੀਆਂ ਨੇ ਉਹ ਪਰਮਿਸ਼ਨ ਜਿਵੇਂ ਗੈਲਰੀ ਦੀ ਪਰਮਿਸ਼ਨ ਕੰਟੈਕਟਸ ਦੀ ਪਰਮਿਸ਼ਨ ਕੈਮਰੇ ਦੀ ਪਰਮਿਸ਼ਨ ਉਹਦੇ ਨਾਲ ਐਪ ਦੀ ਵਿੱਚ ਜਿਹੜੀ ਐਪ ਨੂੰ ਚਲਾ ਰਹੇ ਹੋ ਉਹਨਾਂ ਕੋਲ ਡਾਟਾ ਚੱਲ ਜਾਂਦਾ ਸਾਡੇ ਕੰਟੈਕਟਸ ਸਾਡੀਆਂ ਫੋਟੋਜ਼ ਫੇਕ ਲੋਨ ਐਪਸ ਹੈ ਉਹ ਫੋਨ 'ਚ ਇੰਸਟਾਲ ਕਰਵਾ ਕੇ ਉਸ ਤੋਂ ਬਾਅਦ ਉਸ ਐਪ ਰਾਹੀਂ ਫਿਰ ਬਲੈਕਮੇਲ ਕਰਕੇ ਫੋਨ ਤੇ ਤਾਂ ਬੰਦੇ ਦੀਆਂ ਨਿਊਡ ਪਿਕਸ ਬਣਾ ਕੇ ਔਰ ਉਹਦੇ ਰਿਸ਼ਤੇਦਾਰਾਂ ਨੂੰ ਗਰੁੱਪ ਦੇ ਵਿੱਚ ਪਿੰਡ ਦੇ ਵਿੱਚ ਭੇਜ ਕੇ ਉਹਨੂੰ ਬਲੈਕਮੇਲ ਕੀਤਾ ਜਾ ਰਿਹਾ ਹੈ ਆਪਣੇ ਜਾਲ ਚ ਫਸਾ ਕੇ ਫੇਕ ਨੰਬਰ ਯੂਜ਼ ਕਰਦੇ ਹੈ ਫੇਕ ਆਈਡਿਜ਼ ਯੂਜ਼ ਕਰਦੇ ਹੈ ਆਪਣਾ ਕੁਝ ਵੀ ਸ਼ੋ ਨਹੀਂ ਕਰਦੇ ਹੈਗੇ ਤੇ ਉਹਨਾਂ ਨੂੰ ਫਸਾ ਕੇ ਉਹਨਾਂ ਤੋਂ ਜ਼ਬਰਨੀ ਵਸੂਲੀ ਕਰਦੇ ਹੈ ਕੁਝ ਇਸ ਤਰ੍ਹਾਂ ਦੇ ਬੱਚੇ ਸਕੂਲ ਪੜ੍ਹਦੇ ਬੱਚੇ ਵੀ ਖੇਡਦੇ ਹੈ ਪਰ ਅੰਨੀਆਂ ਸਾਲ ਤੋਂ ਬੱਚੇ ਈਮਾ ਖੇਡਣ ਲੱਗ ਜਾਂਦੇ ਆ ਉਹ ਈਮਾ ਵੀ ਫਰੋਡਸਟਰਾਂ ਦੁਆਰਾ ਹੀ ਬਣਾਈਆਂ ਗਈਆਂ ਉਹਦੇ ਨਾਲ ਵੀ ਸਾਡੇ ਆਮ ਪਬਲਿਕ ਦੇ ਜਿਹੜੇ ਬੱਚੇ ਆਪਣੇ ਮਾਪੇ ਦਾ ਅਕਸਾ ਖਾਤਾ ਯੂਜ਼ ਕਰਕੇ ਪੈਸੇ ਉੱਚ ਲਗਾ ਦਿੰਦੇ ਆ ਪੰਜਾਬ ਪੁਲਿਸ ਵੱਲੋਂ ਜਾਗਰੂਤਾ ਤੋਂ ਬਾਅਦ ਵੀ ਲੋਕ ਸਾਈਬਰ ਥੱਗਾਂ ਦੇ ਜਾਲ ਵਿੱਚ ਫਸ ਰਹੇ ਨੇ ਬਠਿੰਡਾ ਵਿੱਚ ਵੀ ਇੱਕ ਸਾਈਬਰ ਕ੍ਰਾਈਮ ਦਾ ਮਾਮਲਾ ਜਿਹੜਾ ਸੋਲਵ ਕਰਨ ਦਾ ਦਾਵਾ ਕੀਤਾ ਗਿਆ ਸਾਡੇ ਨਾਲ ਸਾਈਬਰ ਕ੍ਰਾਈਮ ਦੇ ਇੰਚਾਰਜ ਮੈਡਮ ਮੌਜੂਦ ਨੇ ਸੁਖਵੀਰ कौर ਮੈਡਮ ਲਗਾਤਾਰ ਪੰਜਾਬ ਪੁਲਿਸ ਹੈ ਪੰਜਾਬ ਦੇ ਅਧਿਕਾਰੀ ਆ ਤੁਸੀਂ ਲੋਕਾਂ ਨੂੰ ਜਾਗਰੂਤ ਕਰ ਰਹੇ ਹੋ ਪਰ ਫਿਰ ਵੀ ਸਾਈਬਰ ਠੱਗ ਨੇ ਜਿਹੜੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾ ਰਹੇ ਨੇ ਠੱਗੀ ਮਾਰੀ ਜਾਂਦੇ ਲੱਖਾਂ ਰੁਪਏ ਉਹਨਾਂ ਤੋਂ ਲੁੱਟੇ ਜਾਂਦੇ ਨੇ ਹੁਣ ਫਿਰ ਤੁਸੀਂ ਇੱਕ ਮਾਮਲਾ ਟਰੇਸ ਕੀਤਾ ਹੈ ਪੂਰਾ ਮਾਮਲਾ ਕੀ ਹੈ ਸਾਨੂੰ 11 ਤਰੀਕ ਨੂੰ 11 ਜੂਨ ਨੂੰ NCRP ਪੋਰਟਰ ਦਾ ਇੱਕ ਦਰਖਾਸਤ ਮਿਲੀ ਸੀ ਕਿ ਕਿਸੇ ਅਨਨੋਨ ਵਿਅਕਤੀ ਵੱਲੋਂ ਲੋਨ ਐਪ ਜਿਹੜੀਆਂ ਫੇਕ ਲੋਨ ਐਪਸ ਐ ਉਹ ਫੋਨ ਚ ਇੰਸਟਾਲ ਕਰਵਾ ਕੇ ਉਸ ਤੋਂ ਬਾਅਦ ਉਸ ਐਪ ਰਾਹੀਂ ਫਿਰ ਬਲੈਕਮੇਲ ਕਰਕੇ ਫੋਨ ਤੇ ਤਾਂ ਬੰਦੇ ਦੀਆਂ ਨਿਊਡ ਪਿਕਸ ਬਣਾ ਕੇ ਔਰ ਉਹਦੇ ਰਿਸ਼ਤੇਦਾਰਾਂ ਨੂੰ ਗਰੁੱਪ ਦੇ ਵਿੱਚ ਪਿੰਡ ਦੇ ਵਿੱਚ ਭੇਜ ਕੇ ਉਹਨੂੰ ਬਲੈਕਮੇਲ ਕੀਤਾ ਜਾ ਰਿਹਾ ਤੇ ਉਹ ਤੋਂ ਜਬਰੀ ਵਸੂਲੀ ਕੀਤੀ ਜਾ ਰਹੀ ਹੈ ਤਾਂ ਸਾਈਬਰ ਕ੍ਰਾਈਮ ਸਾਡੇ ਪੁਲਿਸ ਸਟੇਸ਼ਨ ਦੀ ਟੀਮ ਨੇ ਤੁਰੰਤ ਹਰਕਤ ਚਾਉਂਦੇ ਹੋਏ ਤਕਨੀਕੀ ਮਦਦ ਦੇ ਨਾਲ ਬੰਦੇ ਨੂੰ ਟ੍ਰੇਸ ਕੀਤਾ ਤਾ ਕੱਲ ਅਸੀਂ ਇੱਕ ਐਫ ਆਈ ਆਰ ਨੰਬਰ 11 ਦਰਜ ਕੀਤੀ ਹੈ ਬੀ ਐਨ ਐਸ ਦੇ ਕੁਝ ਸੈਕਸ਼ਨਸ ਤੇ ਬਾਕੀ ਆਈਟੀ ਐਕਟ ਦੇ ਵਿੱਚ ਤੇਜੀ ਚ ਇਹ ਲੜਕਾ ਹੈਗਾ ਇਹਨੂੰ ਅਰੈਸਟ ਕੀਤਾ ਹੈ ਰੋहतक ਤੋਂ ਇਹ ਲੜਕਾ ਅਬੇ ਕੁਮਾਰ ਪ੍ਰਸਾਦ son of ਮੁੰਨਾ ਕੁਮਾਰ ਪ੍ਰਸਾਦ ਵਾਸੀ ਸਿਵਾਨ ਡਿਸਟ੍ਰਿਕਟ ਬਿਹਾਰ ਦਾ ਰਹਿਣ ਵਾਲਾ ਹੈ ਤਾਂ ਜਿਹੜਾ ਕੁਝ ਐਡਰੈਸ ਇਹਦਾ ਕਲਕੱਤਾ West Bengal ਦਾ ਹੈਗਾ ਜਿਹੜਾ ਹੁਣ ਇਹਨੂੰ ਕਾਬੂ ਕੀਤਾ ਉਹ ਰੋहतक ਤੋਂ ਕੀਤਾ ਇਹ ਜਿਹੜੇ ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ ਚ ਫਸਾ ਕੇ ਫੇਕ ਨੰਬਰ ਯੂਜ਼ ਕਰਦੇ ਆ ਫੇਕ ਆਈਡਿਜ਼ ਯੂਜ਼ ਕਰਦੇ ਆ ਆਪਣਾ ਕੁਝ ਵੀ ਸ਼ੋਅ ਨਹੀਂ ਕਰਦੇ ਹੈਗੇ ਤੇ ਉਹਨਾਂ ਨੂੰ ਫਸਾ ਕੇ ਉਹਨਾਂ ਤੋਂ ਜ਼ਬਰੀ ਵਸੂਲੀ ਕਰਦੇ ਆ ਤੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਆ ਕਿ ਉਹ ਇਹਨਾਂ ਤੋਂ ਸੁਚੇਤ ਰਹਿਣ ਮੈਡਮ ਇੱਕ ਕੀ ਕਰਦਾ ਲੜਕਾ ਕਿਸ ਤਰ੍ਹਾਂ ਇਹਨੇ ਸਾਰੀ ਕਾਰਵਾਈ ਨੂੰ ਅੰਜਾਮ ਦਿੱਤਾ ਜੋ ਫੋਟੋਆਂ ਪਾਉਂਦੇ ਸੀ ਕਿਸ ਤਰ੍ਹਾਂ ਦੀਆਂ ਫੋਟੋਆਂ ਪਾਉਂਦੇ ਸੀ ਕਿਵੇਂ ਉਹਨੂੰ ਐਡਿਟ ਕਰਕੇ ਪਾਉਂਦੇ ਸੀ ਜਾਂ ਕਿਸ ਤਰ੍ਹਾਂ ਇਹ ਸਾਰਾ ਨੈਕਸਸ ਚਲਾਉਂਦੇ ਸੀ ਜਦੋਂ ਵੀ ਕੋਈ ਬੰਦਾ ਫੇਕ ਲੋਨ ਐਪ ਦੇ ਚੱਕਰ ਚ ਫਸ ਜਾਂਦਾ ਹੈ ਤਾਂ ਜਦੋਂ ਲੋਨ ਲੈਣ ਵਾਸਤੇ ਉਹ ਗਰੀਬੰਦਾ ਅਪਲਾਈ ਕਰਦਾ ਹੈ ਨਾ ਲੋਨ ਲੈਣ ਵਾਸਤੇ ਐਪ ਦੇ ਵਿੱਚੋਂ ਤਾਂ ਐਪ ਕੁਝ ਪਰਮਿਸ਼ਨਸ ਮੰਗਦੀਆਂ ਨੇ ਉਹ ਪਰਮਿਸ਼ਨ ਜਿਵੇਂ ਗੈਲਰੀ ਦੀਆਂ ਪਰਮਿਸ਼ਨ ਕੰਟੈਕਟਸ ਦੀ ਪਰਮਿਸ਼ਨ ਕੈਮਰੇ ਦੀ ਪਰਮਿਸ਼ਨ ਉਹਦੇ ਨਾਲ ਐਪ ਦੀ ਵਿੱਚ ਜਿਹੜੀ ਐਪ ਨੂੰ ਚਲਾ ਰਹੇ ਹੋ ਉਹਨਾਂ ਕੋਲ ਡਾਟਾ ਚਲ ਜਾਂਦਾ ਸਾਡੇ ਕੰਟੈਕਟਸ ਸਾਡੀਆਂ ਫੋਟੋਜ਼ ਔਰ ਲਾਈਵ ਫੋਟੋ ਵਗੈਰਾ ਵੀ ਉਹ ਕਰਦੀ ਹੈ ਉਹ ਸਾਡੀਆਂ ਜਿਹੜੀਆਂ ਜਿਹੜਾ ਡਾਟਾ ਚਲ ਜਾਂਦਾ ਉਹ ਸਾਡੀਆਂ ਹੀ ਫੋਟੋਆਂ ਨੂੰ ਯੂਜ਼ ਕਰਕੇ ਉਸ ਬੰਦੇ ਦੀਆਂ ਫੋਟੋਆਂ ਨੂੰ ਜਿਹੜਾ ਅਪਲਾਈ ਕਰ ਰਿਹਾ ਲੋਨ ਉਹਦੀਆਂ ਫੋਟੋਆਂ ਨੂੰ ਯੂਜ਼ ਕਰਕੇ ਉਹਦੀਆਂ ਨਿਊਡ ਪਿਕਸ ਬਣਾ ਕੇ ਜਾਂ ਉਹਦੇ ਘਰਦਿਆਂ ਦੀਆਂ ਫਿਰ ਉਹਦੀ ਕੰਟੈਕਟਸ ਉਹਦੇ ਕੋਲ ਜਾਈ ਹੁੰਦਾ ਹਾਂ ਜੀ ਗਲਤ ਪਿਕਚਰ ਜਿਵੇਂ ਨਿਊਡ ਨੰਗੀਆਂ ਤਸਵੀਰਾਂ ਬਣਾ ਕੇ ਉਹਨੂੰ ਉਹਦੀ ਉਹਦੇ ਸਮਾਜ 'ਚ ਭੇਜ ਕੇ ਉਹਦੇ ਕੰਟੈਕਟਸ ਲਈ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ ਤਾਂ ਉਹਨੂੰ ਡਰਾ ਧਮਕਾ ਕੇ ਪਹਿਲਾਂ ਡਰਾਉਂਦੇ ਧਮਕਾਉਂਦੇ ਆ ਵੀ ਅਸੀਂ ਤੇਰੀਆਂ ਫੋਟੋ ਭੇਜ ਦਾਂਗੇ ਪਹਿਲਾਂ ਉਸੇ ਬੰਦੇ ਨੂੰ ਭੇਜਦੇ ਆ ਵੀ ਜੇ ਤੁਸੀਂ ਨਹੀਂ ਸਾਨੂੰ ਪੈਸੇ ਪਾਉਂਦੇ ਤਾਂ ਅਸੀਂ ਤੁਹਾਨੂੰ ਤੁਹਾਡੀਆਂ ਫੋਟੋਆਂ ਤੁਹਾਡੇ ਕੰਟੈਕਟਸ ਦੇ ਵਿੱਚ ਭ ਇਹ ਫੋਟੋ ਮੈਂ ਕਿੰਨੇ ਆ ਕੇ ਭੇਜ ਚੁੱਕਿਆ ਸੀ ਜੋ ਜੋ ਤੁਸੀਂ ਜਿਸ ਨੇ ਕੰਪਲੀਟ ਕੀਤੀ ਹੈ ਉਹਦੇ ਰਿਸ਼ਤਾਰਾਂ ਨੂੰ ਫੋਟੋ ਮੈਂ ਭੇਜ ਚੁੱਕਿਆ ਸੀ ਤੇ ਪੈਸੇ ਵੀ ਲੈ ਚੁੱਕਿਆ ਹਾਂ ਹਾਂ ਜੀ ਉਹ ਇਹ ਉਸ ਬੰਦੇ ਦੀਆਂ ਫੋਟੋਸ ਉਹਨੂੰ ਆਪ ਨੂੰ ਉਹਦੀ ਵਾਈਫ ਨੂੰ ਤੇ ਤਿੰਨ ਚਾਰ ਉਹਨਾਂ ਦੇ ਪਿੰਡ ਦੇ ਬੰਦੇ ਆ ਮੋੜ ਮੰਡੀ ਦੇ ਉਹਨਾਂ ਨੂੰ ਉਹ ਭੇਜ ਚੁੱਕਿਆ ਸੀ ਗੁਰੂ ਉਹਨਾਂ ਨੂੰ ਫੋਟੋ ਮੈਂ ਪਰਸਨਲੀ ਕੰਟੈਕਟਸ ਤੇ ਜੀ ਤੇ ਪੈਸੇ ਵੀ ਦੇ ਤੋਂ ਲੈ ਹਾਂ ਜੀ ਉਹ ਕਰੀਬ 14-15000 ਰੁਪਏ ਲੈ ਚੁੱਕਿਆ ਪਰ ਉਹ ਬੰਦੇ ਨੂੰ ਹਜੇ ਵੀ ਭੁਲੇਖਾ ਹੈ ਕਿ ਮੈਂ ਫੋਨ ਜਿਹੜੀ ਐਪ ਹੈ ਉਹ ਜੈਨੂਇਨ ਹੈ ਉਹ ਜਨੂਨ ਐਪ 'ਚ ਵੀ ਪੈਸੇ ਭਰ ਚੁੱਕਾ ਕਰੀਬ 50000 ਤੋਂ ਉੱਪਰ ਦੀ ਠੱਗੀ ਹੈ ਜਦ ਇਹਨੂੰ ਗਸ਼ਤਾਰ ਕੀਤਾ ਇਹਦੇ ਨਾਲ ਪਿੱਛੇ ਹੋਰ ਵੀ ਲੋਕ ਹੋਣਗੇ ਇਕੱਲਾ ਇਹ ਕਰਦਾ ਕੀ ਹੈ ਸਭ ਤੋਂ ਪਹਿਲੇ ਪੜਿਆ ਲਿਖਿਆ ਹੈਗਾ ਤੇ ਕੀ ਕਰਦਾ ਕੀ ਹੈ ਇਹਦੀ ਹਜੇ ਤੱਕ ਦੀ ਪੁੱਛਗਿੱਛ ਤੋਂ ਇਹ ਸਾਹਮਣੇ ਆਇਆ ਕਿ ਇਹਨੂੰ ਨੰਬਰਸ ਇਹ ਫੇਕ ਲੈ ਲੈਂਦੀ ਆ ਉਸ ਤੋਂ ਬਾਅਦ ਠੇਕ ਨੰਬਰਸ ਲੈ ਕੇ ਉਸ ਲੋਨ ਲੋਨ ਐਪ ਦੇ ਵਿੱਚੋਂ ਡਾਟਾ ਰੀਸੀਵ ਕਰਦੇ ਆ ਡਾਟਾ ਰੀਸੀਵ ਕਰਕੇ ਇਹ ਜਿਹੜੀ ਇਹਨਾਂ ਦੇ ਟਾਰਗੇਟ ਹੁੰਦੇ ਆ ਸਾਡੇ ਕਸਟਮਰ ਜਿਹੜੇ ਇਹਨਾਂ ਦੇ ਕਸਟਮਰ ਹੁੰਦੇ ਆ ਉਹ ਟਾਰਗੇਟ ਹੁੰਦੇ ਆ ਇਹਨਾਂ ਦੇ ਉਹਨਾਂ ਨੂੰ ਕਾਲ ਕਰਕੇ ਡਰਾਉਂਦੇ ਤੇ ਮਕਾਉਂਦੇ ਉਹਨਾਂ ਨੂੰ ਫੋਟੋਆਂ ਭੇਜਦੇ ਆ ਉਹਨਾਂ ਦੇ ਕੰਟੈਕਟਸ ਨੂੰ ਭੇਜਦੇ ਆ ਦੋਨੋਂ ਤੋਂ ਜਬਰੀ ਵਸੂਲੀ ਕਰਦੇ ਆ ਮੈਨੂੰ ਕਰਦਾ ਕੀ ਹੈ ਗਏ ਜੀ ਸਟੱਡੀ ਕੀ ਹੈਗੀ ਹੈ ਤੇ ਉਹ ਅੱਗੇ ਤਿਆਰੀ ਵੀ ਕਰ ਰਿਹਾ ਹਾਂ ਹਾਂਜੀ ਪੜਿਆ ਲਿਖਿਆ ਹੈਗਾ ਇਹਦੀ ਉਮਰ 22 ਸਾਲ ਹੈ ਤੇ ਇਹ ਬੀ ਕਾਮ ਸੈਕੰਡ ਇਅਰ ਕਰ ਰਿਹਾ ਹੈ ਉੱਥੇ ਹੀ ਆਪਣੇ ਕਾਲਜ ਤੋਂ ਕੋਲਕਾਤਾ ਤੇ ਨਾਂ ਹੋਗਾ ਅੱਗੇ ਵੀ ਕੁਝ ਤਿਆਰੀ ਕਰੇ ਫੌਜੀ ਦੇੜੇ ਵਿੱਚ ਇਸਤਰਾ ਨਹੀਂ ਹਾਂ ਇਹ ਕਹਿੰਦਾ ਮੈਂ ਗਵਰਨਮੈਂਟ ਸਰਵਿਸ ਵਾਸਤੇ ਤਿਆਰੀ ਕਰ ਰਿਹਾ ਹਾਂ ਮੈਨੂੰ ਹੋਰ ਇਹਦੇ ਨਾਲ ਅੱਜ ਉਹਨੂੰ ਦਾਤਾ ਪੇਸ਼ ਕੀਤਾ ਹੈਗਾ ਕਿ ਇਸ ਤਰ੍ਹਾਂ ਦਾ ਉਥੇ ਤੁਸੀਂ ਮਾਲ ਕੀਤੇ ਕਿੰਨੇ ਦਿਨ ਦਾ ਰਿਮਾਂਡ ਮੰਗਿਆ ਸੀ ਤੇ ਕਿੰਨੇ ਦਿਨ ਦਾ ਤੁਹਾਨੂੰ ਰਿਮਾਂਡ ਮਿਲਿਆ ਸੀ ਸਾਨੂੰ 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਜੀ ਤੇ ਇਹਦੇ ਕੰਟੈਕਟਸ ਵਾਸਤੇ ਵੀ ਇਹਦੇ ਪਿੱਛੇ ਕੰਮ ਕੌਣ ਕਰ ਰਿਹਾ ਲੋਨ ਐਪਸ ਤਿਆਰ ਕੌਣ ਕਰਦਾ ਹੈ ਉਹ ਪਲੀ ਸਟੋਰ ਤੇ ਕਿਸ ਤਰ੍ਹਾਂ ਆ ਜਾਂਦੀਆਂ ਨੇ ਲੋਕਾਂ ਦੇ ਫੋਨਾਂ ਤੱਕ ਕਿੱਦਾਂ ਪਹੁੰਚਦੀਆਂ ਉਹ ਸਾਰੀ ਪੁੱਛਕਿਛ ਕਰਨੀ ਬਾਕੀ ਹੈ ਤੇ ਫਿਲਹਾਲ ਅਸੀਂ ਬਾਰਸ ਬਰਲੀ ਸਟੇਟ ਤੋਂ ਨੂੰ ਲੈ ਕੇ ਆਏ ਆ ਤੇ ਉਹ ਦੁੰਗਾਈ ਨਾਲ ਪੁੱਛਕਿਛ ਕਰਨ ਕਰਕੇ ਹੀ ਰਿਮਾਂਡ ਲਿਆ ਬਾਕੀ ਜਿੰਨਾਂ ਖਾਤਿਆਂ 'ਚ ਪੈਸੇ ਪਾਉਂਦੇ ਸੀ ਉਹ ਖਾਤਿਆਂ ਨੂੰ ਵੈਰੀਫਾਈ ਕਰਨਾ ਵੀ ਬਾਕੀ ਆ ਮੈਨੂੰ ਲੱਗਦਾ ਵੀ ਕੁਝ ਕਿਸੇ ਤਰ੍ਹਾਂ ਵੱਡੇ ਖੁਲਾਸੇ ਹੋ ਸਕਦੇ ਆ ਵੱਡਾ ਰੈਕਟ ਦਾ ਭੰਡਾ ਖੁੱਲ ਹੋ ਸਕਦਾ ਹੈ ਤੇ ਇਹ ਲੁਕਤ ਕੀ ਦਾ ਸ਼ਿਕਾਰ ਹੋ ਸਕਦੇ ਆ ਉਹ ਤੁਹਾਡੀ ਕਾਰਵਾਈ ਕਰਕੇ ਬਚ ਸਕਦੇ ਹਾਂ ਹਾਂਜੀ ਅਸੀਂ ਤਾਂ ਇਹੀ ਸੋਚਦੇ ਆਂ ਵੀ ਜੇ ਇੱਕ ਬੰਦਾ ਫੜਿਆ ਗਿਆ ਤੇ ਘੱਟੋ ਘੱਟ ਜਿਹੜੇ ਲੋਕਾਂ ਨੂੰ ਨੇ ਟਾਰਗੇਟ ਕਰਨਾ ਸੀ ਘੱਟੋ ਘੱਟ ਉਹ ਤਾਂ ਬਚਣਗੇ ਨਾ ਤੇ ਇਨਸਾਨੀਅਤ ਨਾਤੇ ਵੀ ਬਾਕੀ ਸਾਡਾ ਸਮਾਜ ਪ੍ਰਤੀ ਕਰਤੱਵ ਵੀ ਬਣਦਾ ਹੈ ਪੰਜਾਬ ਪੁਲਿਸ ਦਾ ਯਾ ਅਸੀਂ ਸਰਕਾਰੀ ਮੁਲਾਜ਼ਮ ਹੋਣ ਦੇ ਨਾਤੇ ਵੀ ਸਾਡਾ ਕਰਤੱਵ ਬਣਦਾ ਹੈ ਕਿ ਜਿੰਨਾ ਵੀ ਹੋ ਸਕੇ ਲੋਕ ਸੇਵਾ 'ਚ ਯੋਗਦਾਨ ਪਾਇਆ ਜਾਵੇ। ਮੈਂ ਤੁਹਾਨੂੰ ਸਾਈਬਰ ਦਾ ਦੇਖ ਰਿਹਾ ਕਿੰਨ ਚਾਰਜ ਤੁਸੀਂ ਹੁਣ ਹੋਰ ਕਿਸ ਤਰ੍ਹਾਂ ਦੀਆਂ ਠੱਗੀਆਂ ਜਿਹੜੇ ਲੋਕਾਂ ਨੂੰ ਜਾਗਰੂਕ ਕਰਨਾ ਚਾਹੂੰ ਕਿ ਲੋਕਾਂ ਜਿਹੜੇ ਇਹਨਾਂ ਠੱਗੀਆਂ ਤੋਂ ਬਚ ਸਕਣ ਇਸ ਤਰ੍ਹਾਂ ਨਾ ਕਰਨ ਜਾਂ ਕਿਸ ਤਰ੍ਹਾਂ ਉਹ ਬਚ ਸਕਦੇ ਨੇ ਹੈਗੇ ਕਿਉਂਕਿ ਲੋਕ ਅਨਪੜ੍ਹ ਵੀ ਨੇ, ਭੋਲੇ ਵੀ ਨੇ, ਬਿਸ਼ੱਕ ਹਰੇਕ ਕੋਲੇ ਮੋਬਾਈਲ ਹੈ ਪਰ ਮੋਬਾਈਲ ਦੀ ਹਲੇ ਪੂਰੀ ਜਾਣਕਾਰੀ ਹੈ ਜਿਹੜੀ ਸ਼ਾਇਦ ਕਿਸੇ ਨੂੰ ਵੀ ਨਹੀਂ ਹੈਗੀ। ਹਾਂਜੀ ਜਿਵੇਂ ਕਿਸੇ ਵੀ ਚੀਜ਼ ਦੀ ਅਧੂਰੀ ਜਾਣਕਾਰੀ ਮਾਰੂ ਸਾਬਤ ਹੋ ਸਕਦੀ ਹੈ ਉਸੇ ਤਰੀਕੇ ਨਾਲ ਜਿਵੇਂ ਇੰਟਰਨੈਟ ਬਾਰੇ ਆਪਾਂ ਨੂੰ ਪ੍ਰੋਪਰ ਆਮ ਬੰਦੇ ਨੂੰ ਪ੍ਰੋਪਰ ਜਾਣਕਾਰੀ ਨਹੀਂ ਪਰ ਹਰੇਕ ਦੀ ਜੇਬ 'ਚ ਚੱਲ ਰਿਹਾ ਹੈ ਇਸੇ ਕਰਕੇ ਉਹ ਜਿਵੇਂ ਅਨਔਥਰਾਇਜ਼ਡ ਸਾਈਟਸ ਹੁੰਦੀਆਂ ਨੇ ਫੇਕ ਲੋਨ ਐਪਸ ਹੋ ਗਈਆਂ ਫੇਕ ਜਿਹੜੀਆਂ ਇਨਵੈਸਟਮੈਂਟ ਸਾਈਟਸ ਹੋ ਗਈਆਂ ਉਹਨਾਂ 'ਚ ਪੈਸੇ ਜ਼ਿਆਦਾਤਰ ਇਨਵੈਸਟਮੈਂਟ ਦੀ ਪ੍ਰੋਬਲਮ ਆ ਰਹੀ ਹੈ ਵੱਡੀਆਂ ਅਮਾਉਂਟਸ ਲੋਕ ਉਹਦੇ 'ਚ ਇਨਵੈਸਟ ਕਰ ਦਿੰਦੀ ਹੈ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਹੁੰਦਾ ਕਿ ਉਹਨਾਂ ਨੂੰ ਸ਼ੋ ਹੋ ਰਿਹਾ ਹੁੰਦਾ ਵੀ ਸਾਡੀ ਪੇਮੈਂਟ ਬਾਅਦ ਰਹੀ ਹੈ ਅਸਲ ਦੇ ਵਿੱਚ ਉਹ ਬੈਕ ਐਂਡ ਤੇ ਬਾਅਦ ਨਹੀਂ ਰਹੀ ਖਾਤਿਆਂ ਚੋਂ ਪੈਸੇ ਨਿਕਲ ਰਹੇ ਹੁੰਦੇ ਆ ਬੈਕ ਐਂਡ ਤੇ ਜੋ ਫਰਾਡ ਸਟੇਕ ਕੰਮ ਕਰ ਰਹੇ ਹੁੰਦੇ ਆ ਇਨਵੈਸਟਮੈਂਟ ਫਰਾਡ ਚ ਬਹੁਤ ਦਿੱਕਤ ਆਉਂਦੀ ਹੈ ਸਾਨੂੰ ਜਿਹੜੀ ਉਹ ਕਿਉਂਕਿ ਆਲ ਇੰਡੀਆ ਦੇ ਖਾਤੇ ਹੁੰਦੇ ਆ ਕਈ ਵਾਰੀ ਕਰੋੜ ਕਰੋੜ ਰੁਪਈਆ ਇੱਕੋ ਬੰਦਾ ਪਾ ਲੈਂਦਾ ਤੇ ਉਤੀਤੀ ਖਾਤਿਆਂ ਚ ਪੈਸੇ ਚਲੇ ਜਾਂਦੇ ਆ ਆਲ ਇੰਡੀਆ ਲੈਵਲ ਦੇ ਖਾਤੇ ਹੁੰਦੇ ਆ ਟ੍ਰੇਸ ਕਰਨ ਚ ਬਹੁਤ ਦਿੱਕਤ ਆਉਂਦੀ ਹੈ ਤਾਂ ਲੋਕਾਂ ਨੂੰ ਅਸੀਂ ਤਾਂ ਇਹ ਅਪੀਲ ਕਰਦੇ ਆ ਅਗਰ ਕਿਸੇ ਨੇ ਸਭ ਪ੍ਰੋਪਰ ਤਰੀਕੇ ਨਾਲ ਜਿਹੜੀਆਂ ਅਥਾਰਾਈਜ਼ ਸੰਸਥਾਵਾਂ ਆ ਉਹਨਾਂ ਦੇ ਥਰੂ ਕਰੇ ਕਰਨ ਤੇ ਬਾਕੀ ਜਿਹੜੇ ਨੌਜਵਾਨ ਮੁੰਡੇ ਆ ਉਹ ਜਿਵੇਂ ਐਵੀਏਟਰ ਗੇਮਸ ਖੇਡਦੇ ਆ ਜਾਂ ਕੁਝ ਇਸ ਤਰ੍ਹਾਂ ਦੇ ਬੱਚੇ ਸਕੂਲ ਪੜ੍ਹਦੇ ਬੱਚੇ ਵੀ ਖੇਡਦੇ ਆ 12 13 ਸਾਲ ਤੋਂ ਬੱਚੇ ਗੇਮਾਂ ਖੇਡਣ ਲੱਗ ਜਾਂਦੇ ਆ ਉਹ ਗੇਮਾਂ ਵੀ ਫਰੋਡਸਟਰਾਂ ਦੁਆਰਾ ਹੀ ਬਣਾਈਆਂ ਗਈਆਂ ਉਹਦੇ ਨਾਲ ਵੀ ਸਾਡੇ ਆਮ ਪਬਲਿਕ ਦੇ ਜਿਹੜੇ ਬੱਚੇ ਆਪਣੇ ਮਾਂ-ਬਾਪ ਦਾ ਕਿਸੇ ਦਾ ਖਾਤਾ ਯੂਜ਼ ਕਰਕੇ ਪੈਸੇ ਉੱਥੇ ਲਗਾ ਆ ਦਿੰਦੇ ਆ ਉਹ ਖਾਤੇ ਸੀਜ਼ ਹੋ ਜਾਂਦੇ ਆ ਉਹਦੇ ਕਰਕੇ ਵੀ ਬਹੁਤ ਸਮੱਸਿਆ ਆਉਂਦੀ ਆ ਆਮ ਲੋਕਾਂ ਨੂੰ ਲੈਣ ਦੇਣ ਕਰਨ ਦੇ ਵਿੱਚ ਜਦੋਂ ਖਾਤੇ ਸੀਜ਼ ਹੋ ਜਾਂਦੇ ਆ ਕਿਉਂਕਿ ਆਬੀਟਰ ਗੇਮਾਂ 'ਚੋਂ ਖੇਡਦੇ ਆ ਉਹ ਕਿਹੜੇ ਖਾਤਿਆਂ 'ਚ ਪੈਸੇ ਜਾਂਦੇ ਆ ਉਹ ਹੁੰਦੇ ਕਈ ਵਾਰ ਤੇਲੰਗਾਨਾ ਦੇ ਕੇਰਲਾ ਦੇ ਬੰਦੇ ਕਿੱਥੋਂ ਦੇ ਹੁੰਦੇ ਆ ਖਾਤਾ ਵੀ ਫਿਰ ਸਾਡੀ ਪਬਲਿਕ ਦਾ ਉੱਥੋਂ ਬੰਦ ਹੋ ਜਾਂਦਾ ਤਾਂ ਇਸ ਕਰਕੇ ਅਸੀਂ ਤਾਂ ਅਪੀਲ ਕਰਦੇ ਆ ਵੀ ਆਪਦੇ ਬੱਚਿਆਂ ਦਾ ਵੀ ਧਿਆਨ ਰੱਖਣ ਉਹ ਕਿਹੋ ਜਿਹੀ ਐਕਟੀਵਿਟੀ ਕਰਦੇ ਆ ਇੰਟਰਨੈਟ 'ਤੇ ਕੀ ਯੂਜ਼ ਕਰਦੇ ਆ ਕਿਹੋ ਜਿਹੀਆਂ ਐਪਸ ਵੇਖਦੇ ਆ ਹਰ ਚੀਜ਼ 'ਤੇ ਧਿਆਨ ਰੱਖਣਾ ਚਾਹੀਦਾ ਮਾਪੇ-ਬਾਪ ਨੂੰ ਆਪਣੇ ਬੱਚਿਆਂ ਦਾ ਕਿੰਨੇ ਕੇਸ ਤੁਹਾਡੇ ਕਿੰਨੇ ਚੱਲ ਰਹੇ ਹੁਣ ਸਾਈਬਰ ਦੇ ਤੇ ਹੁਣ ਕਿੰਨੇ ਜਿਹੜੇ ਸਿਆ ਹ ਸੋਲਵ ਕੀਤਾ ਹੈਗਾ ਹੋਰ ਕਿੰਨੇ ਕੇਸ ਚੱਲ ਰਹੇ ਨੇ ਆਨਲਾਈਨ ਵਾਲੇ ਦਿਨਾਂ 'ਚ ਤੁਹਾਡੇ ਪਾਈਪਲਾਈਨ 'ਚ ਹੋਣ ਵੀ ਜਲਦੀ ਕਲਾਸੇ ਹੋ ਸਕਦੇ ਆ ਬੜੇ ਉੱਚੇ ਸਾਡੇ ਕੋਲ ਅੰਡਰ ਇਨਵੈਸਟੀਗੇਸ਼ਨ ਕੇਸ ਹੈਗੇ 20 ਤੋਂ 25 ਹੈਗੇ ਨੇ ਜਿਹੜੇ ਮੇਰੇ ਕੋਲ ਅੰਡਰ ਇਨਵੈਸਟੀਗੇਸ਼ਨ ਹੈਗੇ ਨੇ ਤੇ ਉਹਨਾਂ 'ਚੋਂ ਕੁਝ ਸੋਲਵ ਵੀ ਹੋਏ ਪਿਛਲੇ ਦਿਨਾਂ 'ਚ ਵੀ 4-5 ਕੇਸ ਸੋਲਵ ਵੀ ਹੋਏ ਆ ਜਿਵੇਂ ਇੱਕ ਸਾਡਾ ਆਪਣੇ ਬਠਿੰਡਾ ਦਾ ਵਸਨੀਕ ਹੈ ਹਰਵਿੰਦਰ ਉਹਦਾ 1 ਕਰੋੜ 20 ਲੱਖ ਰੁਪਇਆ ਇਨਫੈਕਟਸ ਕੰਪਨੀ ਸੀ ਉਹਦੇ ਵਿੱਚ ਇਨਵੈਸਟਮੈਂਟ ਦੇ ਤੌਰ ਤੇ ਲਾ ਦਿੱਤਾ ਸੀਗਾ ਉਹਦੇ ਚ ਅਸੀਂ ਟ੍ਰੇਸ ਕਰਦੇ ਹੋਏ ਲੀਡ ਲੈ ਕੇ ਬੰਬੇ ਇੱਕ ਵਿਅਕਤੀ ਨੂੰ ਨੋਟਿਸ ਦਿੱਤਾ ਸੀਗਾ ਤੇ ਉਹਦੇ ਚ ਉਹਦੇ ਕਰੀਬ 92 93 ਲੱਖ ਰੁਪਇਆ ਉਹਨਾਂ ਨੇ ਵਾਪਸ ਕਰ ਦਿੱਤਾ ਹਰਵਿੰਦਰ ਬਾਹਣੂ ਉਹ ਸਾਡਾ ਕੇਸ ਪੂਸ ਪਰਸੈਂਟ ਸੋਲਵ ਹੋ ਚੁੱਕਾ ਹੈ ਹਾਂਜੀ ਅਪੀਲ ਕੀ ਕਰਨੀ ਚਾਹੁੰਦੇ ਹਾਂ ਕਿਸੇ ਵੀ ਚੀਜ਼ ਦੀ ਅਧੂਰੀ ਜਾਣਕਾਰੀ ਜਿਹੜੀ ਉਹ ਖਤਰਨਾਕ ਹੁੰਦੀ ਹੈ ਜਿੰਨਾ ਚਿਰ ਤੁਹਾਨੂੰ ਜਾਣਕਾਰੀ ਨਹੀਂ ਉਹਨਾਂ ਚਿਰ ਉਸ ਤਰ੍ਹਾਂ ਦੀ ਕੋਈ ਐਪ ਕੋਈ ਲਿੰਕ ਕੋਈ ਅਨੋਨ ਨੰਬਰ ਤੋਂ ਕਾਲ ਰিসিਵ ਨਾ ਕਰੋ ਤੇ ਬਚਾਓ ਚ ਹੀ ਬਚਾਓ ਬਿਲਕੁਲ ਐਸਨ ਸੁਖਵੀਰ ਕੌਰ ਨੇ ਸਾਈਬਰ ਕ੍ਰਾਈਮ ਦੇ ਇਨਚਾਰਜ ਨੇ ਪਟੰਡਾ ਤੇ ਇਹਨਾਂ ਨੇ ਨਾਲ ਹੀ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਅਧੂਰੀ ਜਾਣਕਾਰੀ ਵਿੱਚ ਆਪਣੇ ਪੈਸੇ ਨਾ ਇਨਵੈਸਟ ਕਰਨ ਜਿਸ ਕਰਕੇ ਉਹਨਾਂ ਦੇ ਪੈਸੇ ਆ ਜਿਹੜੇ ਉਹ ਫਸ ਸਕਦੇ ਨੇ ਤੇ ਜੇ ਲੋਕ ਗਲਤ ਕੌਲਾ ਕਰਦੇ ਨੇ ਜਾਂ WhatsApp ਤੇ ਗਲਤ ਕੌਲਾ ਆਉਂਦੀਆਂ ਉਹਨਾਂ ਤੋਂ ਵੀ ਸੁਚੇਤ ਰਹਿਣ ਮਨੀਸ਼ ਗਰ ਪੀਟੀਸੀ ਨਿਊਜ਼ ਪਟੰਡਾ